ਅੱਜ ਅਸੀਂ ਜਿਹੜੀ ਮਾਲੇ ਖੁਰਦ ਦੇ ਵਿੱਚ ਖੇਤ ਦੇ ਵਿੱਚ ਖੜੇ ਆਂ, ਜਿੱਥੇ ਬਹੁਤ ਵੱਡੀ ਮਜਬੂਰੀ ਜੇ ਕਹਿ ਲਈਏ। ਗੱਠਾਂ ਵਾਲਿਆਂ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਰਾਹ ਬਹੁਤ ਭੀੜੇ ਆ, ਗਰੀਬ ਕਿਸਾਨ ਆ, ਕੋਈ ਉਹਨਾਂ ਕੋਲੇ ਸਾਧਨ ਨਹੀਂ, ਸੰਦ ਨਹੀਂ ਕੋਈ ਇਸ ਤਰ੍ਹਾਂ ਦਾ ਜਿਹਦੇ ਨਾਲ ਪਰਾਲੀ ਦਾ ਕੋਈ ਹੱਲ ਕੀਤਾ ਜਾਵੇ। ਲਗਾਤਾਰ ਸਾਰੇ ਬੇਲਰ ਵਾਲਿਆਂ ਨਾਲ ਸੰਪਰਕ ਕਰਦੇ ਹੀ ਉਹ ਕਹਿੰਦੇ ਵੀ ਰਾਹ ਭੀੜੇ ਆ, ਅਸੀਂ ਨਹੀਂ ਆ ਸਕਦੇ, ਅਸੀਂ ਥੋੜ੍ਹੇ ਵਾਹਣ ਵਾਲਿਆਂ ਦੀ ਪਰਾਲੀ ਨਹੀਂ ਚੱਕ ਸਕਦੇ। ਇਸ ਕਰਕੇ ਸਾਰੇ ਪਾਸੇ ਤੋਂ ਬੇਵੱਸ ਹੋ ਕੇ ਸਾਡਾ ਜਿਹੜਾ ਪਰਾਲੀ ਨੂੰ ਅੱਗ ਲਾਉਣਾ, ਇਹ ਸਾਡੀ ਮਜਬੂਰੀ ਹੈ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਇਹ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਦੀ ਗੱਲ ਕਰਦੀਆਂ ਸਰਕਾਰਾਂ, ਤਾਂ ਫਿਰ ਪਹਿਲਾਂ ਜਿਹੜਾ ਹੋਰ ਪ੍ਰਦੂਸ਼ਣ ਹੈ ਉਹਦੇ 'ਤੇ ਵੀ ਕੰਟਰੋਲ ਕਰਨਾ ਚਾਹੀਦਾ। ਅਤੇ ਨਾਲ ਦੀ ਨਾਲ ਜਿਹੜੀ ਅਸੀਂ ਮੰਗ ਕੀਤੀ ਹੋਈ ਹੈ ਵੀ ਸੱਤ ਹਜ਼ਾਰ ਰੁਪਈਆ ਪ੍ਰਤੀ ਏਕੜ ਦੇਵੇ ਸਾਨੂੰ ਡੀਜ਼ਲ ਬਾਲਣ ਵਾਸਤੇ, ਅਸੀਂ ਕੋਈ ਕਿਰਾਏ ਭਾੜੇ 'ਤੇ ਸੰਦ ਸੰਦਈਆ, ਸਾਡੇ ਸੁਸਾਇਟੀਆਂ ਦੇ ਵਿੱਚ ਸੰਦ ਆ ਜਿਹੜੇ ਉਹ ਦੇਣ, ਬੇਲਰ ਦੇਣ ਪਿੰਡਾਂ ਦੇ ਵਿੱਚ ਇੱਕ ਇੱਕ ਦੋ ਦੋ, ਅਤੇ ਉਹ ਜਗ੍ਹਾ ਮੁਹੱਈਆ ਕਰਾਉਣ ਜਿੱਥੇ ਉਹ ਪਰਾਲੀ ਰੱਖਣੀ ਆ, ਗੰਢਾਂ ਰੱਖਣੀਆਂ, ਫਿਰ ਉਹ ਫੈਕਟਰੀਆਂ ਹੋਰ ਲਾ ਦੇਣ। ਜਾਣੀ ਇਸ ਤਰ੍ਹਾਂ ਦਾ ਜੇ ਕੋਈ ਪ੍ਰਬੰਧ ਕਰਦੀਆਂ, ਅਸੀਂ ਵੀ ਬਿਲਕੁਲ ਇਹ ਮਜਬੂਰੀ ਵਸ ਅੱਗ ਲਾਉਣੇ ਆ, ਸਾਡਾ ਕੋਈ ਸ਼ੌਂਕ ਨਹੀਂ ਹੈ। ਇਸ ਕਰਕੇ ਅੱਜ ਅਸੀਂ ਵੀਡੀਓ ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਕਿਸਾਨ ਦੀ ਮਜਬੂਰੀ ਹੈ, ਕਿਉਂਕਿ ਗ੍ਰੀਨ ਟ੍ਰਿਬਿਊਨਲ, ਨੈਸ਼ਨਲ ਟ੍ਰਿਬਿਊਨਲ ਜਿਹੜਾ ਹੈਗਾ, ਉਹਨੇ ਸਰਕਾਰ ਨੂੰ ਜਿਹੜੀਆਂ ਹਦਾਇਤਾਂ ਕੀਤੀਆਂ ਸੀ, ਨਾ ਕੋਈ ਸਰਕਾਰ ਨੇ ਇੱਕ ਵੀ ਗੱਲ ਨਹੀਂ ਮੰਨੀ। ਜਿੱਥੇ ਇਹਨਾਂ ਦੇ ਸੈਟਲਾਈਟ ਦੀ ਗੱਲ ਹੈ, ਉਹ ਸੈਟਲਾਈਟ ਇਕੱਲਾ ਕਿਸਾਨ ਦੀ ਪਰਾਲੀ ਦਾ ਮਸਲਾ ਚੱਕਦਾ। ਜੇ ਝੋਨੇ ਨੂੰ ਕੋਈ ਉਸ ਤਰ੍ਹਾਂ ਦਾ ਰੋਗ ਪੈ ਜਾਂਦਾ, ਇਹਨਾਂ ਦੇ ਮਾਹਰ ਰੱਖੇ ਹੋਏ ਨੇ ਯੂਨੀਵਰਸਿਟੀਆਂ, ਖੇਤੀਬਾੜੀ ਵਿਭਾਗ ਦੇ ਵਿੱਚ ਕਿੰਨੇ ਮੁਲਾਜ਼ਮ ਹੈ, ਉਹ ਸਾਡੇ ਖੇਤਾਂ ਤੱਕ ਕੋਈ ਨਹੀਂ ਪਹੁੰਚ ਕਰਦਾ, ਕੋਈ ਸੈਟਲਾਈਟ ਨਹੀਂ ਕੰਮ ਕਰਦਾ ਇਹਨਾਂ ਦਾ ਉਸ ਟਾਈਮ। ਹੁਣ ਜੇ ਕਿਸਾਨ ਨੇ ਮਜਬੂਰੀ ਵਸ ਪਰਾਲੀ ਨੂੰ ਅੱਗ ਲਾਉਣੀ ਹੈ ਤਾਂ ਫਿਰ ਇਹਨਾਂ ਦਾ ਸੈਟਲਾਈਟ ਕੰਮ ਕਰਦਾ। ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਜੇ ਕੋਈ ਕਿਸਾਨ ਤੇ ਬੇਵਸ ਮਜਬੂਰੀ ਵਸ ਅੱਗ ਲਾਉਂਦਾ ਕਿਸਾਨ ਪਰਾਲੀ ਨੂੰ, ਜੇ ਕੋਈ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜਾਂ ਕਿਸੇ ਅਧਿਕਾਰੀ ਵੱਲੋਂ ਇਹਨਾਂ ਤੇ ਕੋਈ ਕਾਰਵਾਈ ਕਰਨ ਦੀ ਗੱਲ ਕਰਦਾ ਜਾਂ ਕੋਈ ਖੇਤਾਂ 'ਚ ਜਾ ਕੇ ਰੋਕਣ ਦੀ ਗੱਲ ਕਰਦਾ, ਤਾਂ ਫਿਰ ਉਹਦਾ ਘਿਰਾਓ ਵੀ ਕਰਾਂਗੇ ਤੇ ਅਸੀਂ ਮੋਰਚੇ ਵੀ ਲਾਵਾਂਗੇ ਇਸ ਗੱਲ ਵਾਸਤੇ। ਜੇ ਕਿਸੇ ਸਾਡੇ ਕਿਸਾਨ ਭਰਾ ਤੇ ਕੋਈ ਕਾਰਵਾਈ ਹੁੰਦੀ ਹੈ ਤਾਂ ਅਸੀਂ ਪੱਕੇ ਮੋਰਚੇ ਲਾਵਾਂਗੇ ਇਸ ਗੱਲ ਵਾਸਤੇ, ਕਿਉਂਕਿ ਸਾਡੀ ਮਜਬੂਰੀ ਹੈ, ਅਸੀਂ ਗਾਂਹ ਕਣਕ ਬੀਜਣੀ ਹੈ। ਕੋਈ ਸਰਕਾਰ ਨੇ ਸਾਨੂੰ ਸੰਦ ਮੁਹੱਈਆ ਨਹੀਂ ਕਰਾਇਆ, ਕੋਈ ਸਬਸਿਡੀ ਨਹੀਂ ਦਿੱਤੀ, ਕੋਈ ਸਾਨੂੰ ਬੋਨਸ ਨਹੀਂ ਦਿੱਤਾ, ਨਾ ਇਹਨੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੰਨੀਆਂ, ਨਾ ਹਾਈ ਕੋਰਟ ਦੀਆਂ ਮੰਨੀਆਂ, ਅਤੇ ਨਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਿਹੜਾ ਨੈਸ਼ਨਲ ਪੱਧਰ 'ਤੇ ਆ ਉਹਨਾਂ ਦੀਆਂ ਹਦਾਇਤਾਂ ਕਿ ਸਰਕਾਰ ਨੇ ਮੰਨੀਆਂ। ਇਸ ਕਰਕੇ ਸਾਡੀ ਮਜਬੂਰੀ ਹੈ, ਅਸੀਂ ਐਲਾਨ ਕਰਦੇ ਹਾਂ ਵੀ ਜਿਹੜੇ ਕਿਸਾਨ ਨਹੀਂ ਪਰਾਲੀ ਦਾ ਪ੍ਰਬੰਧ ਕਰ ਸਕਦੇ ਉਹ ਮਜਬੂਰੀ ਵਸ ਅੱਗ ਲਾਉਣੇ ਲਾਉਣ, ਜਿਹੜੇ ਕਰ ਸਕਦੇ ਆ ਉਹ ਕਰਨ। ਅਸੀਂ ਸਾਰਿਆਂ ਨੂੰ ਕਹਿੰਦੇ ਵੀ ਜ਼ਰੂਰੀ ਆ ਪਰਾਲੀ ਨੂੰ ਅੱਗ ਲਾਉਣਾ। ਇਸ ਕਰਕੇ ਜਿਨ੍ਹਾਂ ਕੋਲੇ ਕੋਈ ਨਹੀਂ ਸਾਧਨ, ਨਹੀਂ ਪ੍ਰਬੰਧ, ਉਹਨਾਂ ਦੇ ਨਾਲ ਖੜ੍ਹੇ ਆ ਅਤੇ ਖੜ੍ਹੇ ਰਵਾਂਗੇ। ਆਉਣ ਵਾਲੇ ਸਮੇਂ 'ਚ ਵੀ ਅਸੀਂ ਜੇ ਕੋਈ ਬੇਵਸੀ 'ਚ ਕਿਸਾਨ ਮਜ਼ਦੂਰ ਪਰਾਲੀ ਨੂੰ ਅੱਗ ਲਾਉਂਦਾ ਤੇ ਉਹਦੇ ਤੇ ਜੇ ਕੋਈ ਪ੍ਰਸ਼ਾਸਨ ਕਾਰਵਾਈ ਕਰਦਾ ਜਾਂ ਕੋਈ, ਉੱਥੇ ਅਸੀਂ ਪੂਰਾ ਡਟਾਂਗੇ, ਖੇਤਾਂ ਦੇ ਵਿੱਚ ਵੀ ਡਟਾਂਗੇ, ਘਿਰਾਓ ਕਰਾਂਗੇ ਜੇ ਕੋਈ ਆਊਗਾ। ਇਸ ਕਰਕੇ ਸਾਰਿਆਂ ਨੂੰ ਪੁਰਜੋਰ ਅਪੀਲ ਹੈ ਵੀ ਜੇ ਕੋਈ ਛੋਟਾ ਕਿਸਾਨ ਹੈ, ਉਹਦੇ ਕੋਲੇ ਸੰਦ ਨਹੀਂ ਹੈਗੇ, ਉਹ ਪਰਾਲੀ ਨੂੰ ਅੱਗ ਲਾਵੇ ਤੇ ਨਹੀਂ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਅਸੀਂ ਝੋਨਾ ਵੱਢ ਕੇ ਤੁਹਾਡੇ ਵਾਸਤੇ ਪੰਜ ਸੱਤ ਦਿਨ ਛੱਡ ਦਿੰਦੇ ਆ, ਪਰਾਲੀ ਆਪਦੀ ਲੈ ਜਾਓ ਜਿਹਨੇ ਲਿਜਾਣੀ ਹੈ ਚੱਕ ਕੇ, ਅਸੀਂ ਕੋਈ ਪੈਸੇ ਨਹੀਂ ਮੰਗਦੇ। ਤੇ ਜੇ ਕੋਈ ਨਹੀਂ ਲੈ ਕੇ ਜਾਂਦਾ ਫੇਰ ਸਾਡੀ ਮਜਬੂਰੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।